ਕਮਾਲ ਹੋਈ ਪਈ ਆ ਤੇਰੇ ਵਾਲੀ, ਆ ਕੀ ਕਰਨ ਲੱਗ ਰਹੀ ਆ ਤੂੰ?
ਹੈਲੋ, ਹਾਂਜੀ, ਆ ਗਈ ਮੈਂ।
ਮੈਂ ਸੁਣਦਾ ਨਹੀਂ, ਸੁਣ ਲੈ ਮੇਰੀ ਗੱਲ, ਜਿਹੜੀ ਗੱਲ ਤੋਂ ਡਰਦੀ ਸੀ ਮੈਂ ਉਹੀ ਹੋ ਗਈ ਇੰਨਾ।
ਰੱਬਾ, ਮੈਨੂੰ ਸੋਹਣੀ ਤਾਂ ਤੂੰ ਬਥੇਰੀ ਬਣਾਇਆ, ਪਰ ਨਾ ਮੇਰੇ ਚਾਅ ਅਧੂਰੇ ਰੱਖਤੇ। ਕੱਲੀ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੇ ਇੱਕ ਵਾਰੀ ਆ ਜਾ ਹਾਣਿਆ, ਵੇ ਇੱਕ ਵਾਰੀ ਆ ਜਾ ਹਾਣਿਆ, ਵੇ ਇੱਕ ਵਾਰੀ ਆ ਜਾ ਹਾਣਿਆ।
ਚਲ ਇਹ ਤਾਂ ਨਿਬੜ ਗਿਆ ਕੰਮ ਸਾਰਾ, ਰਸੋਈ ਵੀ ਸਾਫ਼ ਹੋ ਗਈ। ਓਹੋ, ਕਿੰਨੀ ਧੁੱਪ ਚੜ ਗਈ ਬਾਹਰ, ਕੱਪੜੇ ਵੀ ਪਏ ਨੇ ਧੋਣ ਵਾਲੇ। ਲੈ ਮੈਨੂੰ ਕਾਹਦੀ ਟੈਨਸ਼ਨ ਐ, ਆ ਹੈਗੀ ਤਾਂ ਸਹੀ ਐ ਮਹਾਰਾਣੀ, ਇਹ ਤੋਂ ਧਵਾਉਂਗੀ ਕੱਪੜੇ। ਨਾਲੇ ਇੱਕ ਗੱਲ ਹੋਰ, ਘੰਟਾ ਹੋ ਗਿਆ ਅੰਦਰ ਵੜੀ ਨੂੰ, ਕਰੀ ਕੀ ਜਾਂਦੀ ਐ ਇਹ? ਪੁੱਛਾਂ ਜਾ ਕੇ ਇਹਨੂੰ ਮੈਂ ਵੀ ਇਹਨੂੰ ਕੰਮ ਨਹੀਂ ਹੈਗਾ ਕੋਈ, ਅੰਦਰ ਵੜ ਕੇ ਬੈਠ ਗਈ ਮਹਾਰਾਣੀਆਂ ਵਾਂਗੂ।
ਚਲ ਬਹੁਤ ਹੈ, ਕੋਈ ਸ਼ੱਕ ਵੀ ਨਾ ਕਰੇ ਮੇਰੇ ਤੇ।
ਹੋਰ ਕਸਰ ਰਹਿ ਗਈ ਕੋਈ? ਇਹ ਵੀ ਕੱਢ ਦੇ। ਕਮਾਲ ਹੋਈ ਪਈ ਆ ਤੇਰੇ ਵਾਲੀ, ਆ ਕੀ ਕਰਨ ਲੱਗ ਰਹੀ ਆ ਤੂੰ?
ਕਿਉਂ, ਕੀ ਹੋ ਗਿਆ?
ਨਾ ਟੌਰਚ ਕਿੰਨੀ ਲਾਈ ਹੈਗੀ, ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਬੰਦਾ ਤੇਰੇ ਸਿਰ ਤੇ ਨਹੀਂ, ਤੂੰ ਚੰਗੀ ਲੱਗਦੀ ਹੈਗੀ ਆਹ ਕੁਛ ਕਰਦੀ?
ਕਿਉਂ, ਜੇ ਬੰਦਾ ਮਰ ਗਿਆ ਤਾਂ ਮੇਰੇ ਚਾਅ ਮਰ ਗਏ? ਨਾਲੇ ਫਿਰ ਚਾਰ ਕੁ ਦਿਨ ਹੁੰਦਾ ਹੈ ਤਾਂ, ਹੁਣ ਮੇਰੇ ਤੇ ਵੀ ਹਜੇ ਟਾਈਮ ਹੈ ਖਾਣ ਹੰਢਾਉਣ ਦਾ, ਪਾਉਣ ਦਾ।
ਅੱਛਾ, ਚਾਅ ਨਹੀਂ, ਤੂੰ ਐਂ ਕਹਿ ਵੀ ਬੰਦਾ ਮਰ ਗਿਆ ਤੇ ਹੋਰ ਲੱਭ ਗਿਆ, ਉਹਦੇ ਵਾਸਤੇ ਲਾਉਣੀ ਆ।
ਹੈ?
ਤੂੰ ਗੱਲਾਂ ਕਿਹੜੀਆਂ ਕਰਦੀ ਹੈਗੀ ਮੇਰੇ ਲਵੇ?
ਦੇਖ ਰੀਤੂ, ਤੂੰ ਛੋਟੀ ਹੈ ਨਾ ਤੇ ਛੋਟੀ ਬਣ ਕੇ ਰਹਿ, ਤੇ ਮੂੰਹ ਨੂੰ ਥੋੜਾ ਜਿਹਾ ਨਾ ਲਗਾਮ ਦੇ ਕੇ ਰੱਖ, ਠੀਕ ਹੈ?
ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਮੈਂ ਤਾਂ ਚੁੱਪ ਕਰ ਜੂੰਗੀ, ਜੇ ਕੋਈ ਆਸ ਗਵਾਂਢ ਦਾ ਆ ਗਿਆ, ਕੋਈ ਵਿਹੜੇ ਦਾ ਆ ਗਿਆ, ਤੈਨੂੰ ਦੇਖ ਕੇ ਕਹੂਗਾ ਕੀ?
ਕੀ ਕਹੂਗਾ? ਦੱਸੀ ਮੈਨੂੰ।
ਵੀ ਆਹ ਕੀ ਲੱਛਣ ਫੜੇ ਨੇ ਨੇ ਇਹ ਚੰਗੀ ਲੱਗਦੀ ਐ?
ਕੱਪ-
ਐ ਨਾ ਮੇਰੀ ਹਾਲਤ ਦੇਖ ਲੈ ਤੂੰ, ਤੂੰ ਆਪਦੀ ਦੇਖ ਲੈ ਵੀ ਕਿੰਨੀ ਸਕੀਨੀ ਲਾਈ ਐ। ਮੇਰਾ ਤਾਂ ਸੁੱਖ ਨਾਲ ਬੰਦਾ ਹੈਗਾ, ਤੂੰ ਕਿਹਦੇ ਪਿੱਛੇ ਲਾਉਣੀ ਐ?
ਕਿਉਂ, ਕੀ ਗੱਲ ਆ? ਮੈਨੂੰ ਕੋਈ ਹੱਕ ਨਹੀਂ ਹੈਗਾ ਸਜਣ ਸੰਵਰਨ ਦਾ? ਦੱਸੀ ਮੈਨੂੰ ਕੀ ਗੱਲ ਆ, ਮੈਂ ਹੁਣ ਏਦਾਂ ਰੁਲੀ ਖੁਲੀ ਰਵਾਂ?
ਮੈਂ ਤੈਨੂੰ ਰੋਕਿਆ ਤਾਂ ਨਹੀਂ।
ਮੇਰੇ ਵਾਸਤੇ ਦੁਨੀਆ ਮੁੱਕ ਗਈ ਕਿ ਮੇਰੇ ਵਾਸਤੇ ਖਾਣਾ ਪਾਣਾ ਮੁੱਕ ਗਿਆ ਹੈ? ਦੱਸ।
ਰਾਹ ਫਿਰਦਾ ਹੁੰਦਾ ਹੈ। ਇੰਨਾ ਵੀ ਨਹੀਂ ਹੁੰਦਾ ਹੈਗਾ ਵੀ ਇੰਨਾ ਚਮਕ ਕੇ ਰਹੇਂਗੀ ਤੂੰ। ਲੋਕ ਤਾਂ ਹੀ ਗੱਲਾਂ ਬਣਾਉਣਗੇ ਵੀ ਪਤਾ ਨਹੀਂ ਕਿਹਦੇ ਪਿੱਛੇ ਨਿਖਰਦੀ ਐ। ਮੈਨੂੰ ਤਾਂ ਕੀ ਐ, ਮੈਂ ਤਾਂ ਚੁੱਪ ਕਰ ਜੂੰਗੀ। ਆਖੇ ਕਰ ਚੰਗਾ ਹੋ ਬੁਰਾ, ਤੈਨੂੰ ਤਾਂ ਮੇਰੀ ਗੱਲ ਬੁਰੀ ਓ ਲੱਗਦੀ ਐ ਜੇ ਮੈਂ ਤੈਨੂੰ ਚੰਗਾ ਕਹਿਨੀ ਆ। ਨਾਲੇ ਇੱਕ ਗੱਲ ਹੋਰ, ਤੂੰ ਤਿਆਰ ਹੋ ਕੇ ਤਾਂ ਬਹਿ ਗਈ, ਜਿਹੜੇ ਉਹ ਕੰਮ ਪਏ ਨੇ ਕਰਨ ਵਾਲੇ ਉਹ ਕੌਣ ਕਰੂਗਾ?
ਆਹੋ, ਕੰਮ ਮੈਂ ਕਰਤੇ ਜਿਹੜੇ ਕਰਨੇ ਸੀ ਨਾ, ਉਹ ਕੰਮ ਮੈਂ ਕਰਕੇ ਫੇਰ ਹੀ ਤਿਆਰ ਹੋਈ ਆ। ਨਾਲੇ ਮੈਂ ਤਾਂ ਅੱਜ ਪਹਿਲੇ ਦਿਨ ਤਿਆਰ ਹੋਈ ਆ, ਤੂੰ ਤਾਂ ਰੋਜ਼ ਹੀ ਤਿਆਰ ਹੋਣੀ ਹੈ।
ਫਿਰ ਮੇਰਾ ਤਾਂ ਬੰਦਾ ਹੈਗਾ, ਉਹਦੇ ਪਿੱਛੇ ਤਾਂ ਮੈਂ ਤਿਆਰ ਹੋਣੀ ਐ, ਸੁਹਾਗਣਾ ਮੈਂ।
ਅੱਛਾ ਦੇਖ, ਮੈਂ ਬਸ਼ੱਕ ਦੀ ਰੰਡੀ ਆ ਤਾਂ ਪਰ ਮੈਂ ਬਣ ਕੇ ਨਹੀਂ ਰਹਿਣਾ ਰੰਡੀ ਹੁਣ, ਠੀਕ ਹੈ? ਬਹੁਤ ਬਹੁਤ ਵੇਖ ਲਿਆ, ਬਹੁਤ ਸਹਿ ਲਿਆ ਇਹ ਅਤਿਆਚਾਰ ਤੁਹਾਡਾ।
ਨਾ ਅਤਿਆਚਾਰ ਨੂੰ ਕਿਹੜੇ ਤਸੀਹੇ ਦੇਤੇ ਤੈਨੂੰ? ਚੰਗੀ ਭਲੀ ਰੋਟੀ ਖਾਣੀ ਐ, ਚੰਗੇ ਭਲੇ ਕੱਪੜੇ ਪਾਉਣੀ ਆ, ਹੋਰ ਤੈਨੂੰ ਕੀ ਚਾਹੀਦਾ?
ਹੂੰ ਨਹੀਂ, ਰਹੀ ਗੱਲ ਬੰਦੇ ਦੀ ਤੇਰੇ ਦੀ, ਤੇ ਤੇਰਾ ਬੰਦਾ ਵੀ ਮੈਂ ਹੀ ਪਾਲਿਆ, ਤਾਂ ਹੀ ਤੂੰ ਆਈ ਐ। ਹੂੰ, ਬੰਦਾ ਬੰਦੇ ਤੋਂ ਬਿਨਾਂ ਤਾਂ ਕਾਹਨੂੰ ਕੋਈ ਰਹਿ ਸਕਦਾ ਚੱਜ ਨਾਲ?
ਮੰਨਿਆ ਤੂੰ ਕਹਿਨੀ ਐ ਵੀ ਤੇਰਾ ਬੰਦਾ ਪਾਲਿਆ, ਚਲ ਉਹਦੇ ਮਾਂ-ਬਾਪ ਨਹੀਂ ਤੇ ਤੂੰ ਆਈ ਤੀ, ਤੂੰ ਵੱਡੀ ਤੀ, ਤੈਂ ਸਾਂਭ ਸੰਭਾਲ ਕਰ ਲਈ, ਇਹ ਚ ਕਿਹੜਾ ਤੂੰ ਵੱਡਾ ਕੰਮ ਕਰਤਾ? ਮੈਂ ਤਾਂ ਤੈਨੂੰ ਐ ਸਮਝਾਉਣੀ ਆ ਵੀ ਤੇਰਾ ਆਹ ਹਾਲ ਦੇਖ ਕੇ ਨਾ ਲੋਕ ਹੱਸਣਗੇ, ਲੋਕਾਂ ਦੀ ਕਿਉਂ ਹਸਾਈ ਕਰਾਵੇਂਗੀ?
ਲੋਕ ਤਾਂ ਜਿਹੜੇ ਹੱਸਣਗੇ ਜਾਂ ਰੋਣਗੇ ਮੈਨੂੰ ਵੇਖ ਕੇ, ਉਹਨਾਂ ਦੀ ਛੱਡ, ਪਰ ਤੂੰ ਕਿਉਂ ਟੈਨਸ਼ਨ ਲਈ ਐਵੇਂ ਮੇਰੀ?
ਅੱਛਾ ਜੀ, ਮੈਂ ਟੈਨਸ਼ਨ ਨਾ ਲਵਾਂ, ਮੈਂ ਉਰੇ ਰਹਿਣਾ ਹੈਗਾ, ਠੀਕ ਹੈ ਨਾ?
ਤੇ ਰਹਿ
ਲੋਕਾਂ ਦੀਆਂ ਸੁਣਨੀਆਂ ਬਹੁਤ ਔਖੀਆਂ ਨੇਗੀਆਂ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਇੱਜ਼ਤ ਬਣਾਉਣੀ ਬਹੁਤ ਔਖੀ ਆ, ਗਮਾ ਤਾਂ ਇੱਕ ਮਿੰਟ ਚ ਲਓ।
ਚੰਗਾ,
ਉਹੀ ਕੰਮ ਤੂੰ ਕਰਨ ਲੱਗ ਰਹੀ ਹੈਗੀ, ਜਿਵੇਂ ਅਸੀਂ ਸਹੀ ਰਹਿ ਰਹੇ ਨਾ, ਗਲਤ ਤੂੰ ਕਹਾ ਦੇਂਗੀ ਸਾਨੂੰ।
ਇੱਜ਼ਤ ਮੈਂ ਬਣਾਉਣੀ ਹੈ, ਕਿਵੇਂ ਬਣਾਉਣੀ ਹੈ, ਕਿਵੇਂ ਗਵਾਉਣੀ ਹੈ, ਕਿਵੇਂ ਰੱਖਣੀ ਹੈ, ਉਹ ਮੇਰੀ ਮਰਜ਼ੀ, ਤੂੰ ਟੈਨਸ਼ਨ ਫਰੀ ਹੋ ਜਾ।
ਨਾ ਮੇਰੀ ਗੱਲ ਸੁਣ,
ਹਾਂ ਕੀ ਹੈ?
ਤੂੰ ਇੱਜ਼ਤ ਬਣਾਉਂਦੀ ਨਹੀਂ, ਤੂੰ ਤਾਂ ਗਮਾਏਂਗੀ, ਜਿਵੇਂ ਤੇਰੇ ਲੱਛਣ ਹੋ ਰਹੇ ਨੇ। ਕਮਾਲ ਹੋਈ ਪਈ ਐ ਇਹਦੇ ਵਾਲੀ, ਇਹਦੇ ਤਾਂ ਤੇਵਰ ਹੀ ਬਦਲੇ ਪਏ ਨੇ, ਇਹੋ ਜਿਹਾ ਇਹਨੂੰ ਕੀ ਮਿਲ ਗਿਆ? ਕੋਈ ਨਾ, ਤੂੰ ਵੀ ਮੈਨੂੰ ਕੀ ਸਮਝਦੀ ਐ, ਤੇਰੇ ਆ ਖੰਭ ਜੇ ਨਾ ਮੈਂ ਹੀ ਕੱਟੂ। ਨਾਲੇ ਇੱਕ ਗੱਲ ਹੋਰ, ਦੇਖਾ ਤਾਂ ਸਹੀ ਜਾ ਕੇ ਵੀ ਇਹ ਜਾਂਦੀ ਕਿੱਥੇ ਐ, ਉਹ ਵੀ ਇੰਨਾ ਨਿਖਰ ਕੇ। ਚੱਲ ਮਨਾ, ਕਿਤੇ ਲੰਘ ਵੀ ਨਾ ਜਾਵੇ।
ਵੇ ਮੈਂ ਨਦੀਆਂ ਚੀਰਦੀ ਆਵਾਂ ਜੇ ਤੂੰ ਆਪ ਬੁਲਾਵੇਂ, ਹਾਏ ਵੇ ਜੇ ਤੂੰ ਆਪ ਬੁਲਾਵੇਂ। ਹੈਲੋ, ਹਾਂਜੀ ਆ ਗਈ ਮੈਂ।
ਹੈਂ, ਇਹ ਕਿੱਧਰ ਭੱਜ ਗਈ? ਕਮਾਲ ਹੋ ਗਈ, ਇੰਨੀ ਛੇਤੀ ਗਾਇਬ ਹੋ ਗਈ। ਮੈਨੂੰ ਤਾਂ ਲੱਗਦਾ ਹੈ ਵੀ ਪੱਕਾ ਕੋਈ ਮੋਟਰਸਾਈਕਲ ਤੇ ਚੜਾ ਕੇ ਲੈ ਕੇ ਗਿਆ ਇਹਨੂੰ। ਕੋਈ ਨਾ, ਆਵੇਂਗੀ ਤਾਂ ਘਰੀ, ਘਰੇ ਆਈ ਨੂੰ ਤੈਨੂੰ ਮੈਂ ਦੱਸੂ। ਨਾਲੇ ਇਹਦੇ ਨਾਲ ਗੱਲ ਕਰਦੀ ਆ ਵੀ ਇਹਨੇ ਕਿਹੜੇ ਲੱਛਣ ਫੜੇ ਨੇ, ਨਾਲੇ ਦੱਸੂ ਜੱਗੀ ਨੂੰ। ਤੂੰ ਘਰੇ ਤਾਂ ਬੜੀ ਆ ਕੇ।
ਗਲਾ ਵੀ ਖੁੱਲਦਾ ਨਹੀਂ। ਉਹ ਪਹਿਲਾ ਕੰਮ ਬੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣਾ ਆਪਾਂ ਮੁੱਲ ਦੀ ਲੜਾਈ ਤੇ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ।
ਬੇ ਬੇ ਸ਼ਰਮ ਕਰ ਲੋ, ਸ਼ਰਮ। ਫੇ ਚੁੱਪ ਕਰ ਜਾ, ਕਿਉਂ ਦਿਮਾਗ ਖਰਾਬ ਕਰ ਦਾਂਗਾ?
ਕੀ ਹੋ ਗਿਆ?
ਸਾਰੇ ਟੱਬਰ ਦਾ ਬਈ ਉੱਤੇ ਆ ਪਿਆਗਾ, ਤੇਰੀ ਘਾਟ ਤੀ, ਤੂੰ ਵੀ ਆ ਗਿਆ ਨਮੂਨਾ।
ਬੜਾ ਤੜਫੀ ਰਹਿਣੀ ਐ ਭਾਬੀ, ਉਹੀ ਮੱਚੀ ਜਾਨੀ ਐ, ਉਹੀ ਉਹੀ।
ਤੜਫਾ ਨਾ ਤਾਂ ਹੋਰ ਕੀ ਕਰਾਂ? ਮੇਰੀ ਗੱਲ ਸੁਣ ਲੈ ਪਹਿਲਾਂ, ਅੰਦਰ ਭੱਜਣ ਦੀ ਹੋ ਗਈ ਤੈਨੂੰ।
ਹਾਂ ਹਾਂ,
ਵੇ ਉਹ ਵੱਡੀ ਦੇਖ ਲੈ ਕਿਵੇਂ ਹਾਰ ਸਿੰਗਾਰ ਕਰਕੇ ਬਾਹਰ ਨਿਕਲੀ ਹੋਈ ਹੈਗੀ, ਉਹਦੀ ਵੀ ਸੋਚ ਕਰ ਲਿਆ ਕਰੋ ਮਾੜੀ ਮੋਟੀ।
ਉਹ ਬਈ ਮੰਨਣੇ, ਉਹ ਬਈ ਮੰਨਣੇ, ਨਾ ਮੱਚਿਆ ਕਰ, ਨਾ ਮੱਚਿਆ ਕਰ, ਰੱਬ ਵਰਗੀ ਭਾਬੀ ਐ ਮੇਰੀ।
ਮੈਂ ਨਹੀਂ ਮੱਚਦੀ ਹੈਗੀ, ਜੇ ਮੈਂ ਮੱਚਦੀ ਹੋਵਾਂ ਨਾ ਆ ਤੇਰੇ ਵਾਂਗੂ ਹੋ ਜਾ ਸੁੱਕ ਕੇ। ਮੈਂ ਕੋਈ ਨਹੀਂ ਖੂਨ ਫੂਕਦੀ, ਮੈਂ ਗੱਲਾਂ ਸੱਚੀਆਂ ਕਰਦੀ ਆ। ਵੀ ਉਹਦੀ ਗੌਰ ਕਰ ਲੋ, ਇੰਨਾ ਹਾਰ ਸ਼ਿੰਗਾਰ ਮੇਕਅਪ, ਆਏ ਹਾਏ ਹਾਏ, ਆ ਮੇਰਾ ਬੂਥਾ ਦੇਖ ਲੈ ਕਿਹੋ ਜਿਹਾ ਹੋ ਰਿਹਾ, ਤੇ ਉਹ ਦੇਖੀ ਆ ਇਹਨੂੰ ਕਿਵੇਂ ਚਮਕ ਕੇ ਨਿਕਲੀ ਆ ਉਹ ਬਾਹਰ, ਖਬਰ ਕਿੱਥੇ ਗਈ ਹੈਗੀ।
ਸ਼ਰਮ ਕਰ ਲੈ ਸ਼ਰਮ, ਕੱਲ ਨੂੰ ਕੋਈ ਮੇਰੀ ਆ ਜੂਗੀ, ਉਹ ਤੈਨੂੰ ਕਹੀ ਜਾਊਗੀ ਜਿਵੇਂ ਤੂੰ ਉਹਨੂੰ ਕਹਿਨੀ ਆ।
ਮੈਨੂੰ ਕਾਹਤੋਂ ਕਹੂਗੀ? ਜੇ ਮੈਂ ਗਲਤ ਚੱਲੂੰਗੀ ਤਾਂ ਹੀ ਕਹਾਉਂਗੀ, ਜੇ ਮੈਂ ਸਹੀ ਚੱਲੂ ਮੈਂ ਕਿਉਂ ਕਹਾਉਂਗੀ? ਤੇਰੇ ਵਾਲੀ ਵੀ ਹੱਦ ਹੋਈ ਪਈ ਹੈਗੀ।
ਐਡੇ ਐਡੇ ਕਿਤੇ ਸੀ, ਐਡੇ ਐਡੇ ਕ ਜਦੋਂ ਦੇ ਪਾਲਦੀ ਆ ਰਹੀ ਆ ਉਹ, ਤੂੰ ਅੱਜ ਉਹਦੇ ਤੇ ਤੌਂਤਾ ਲਾਉਣ ਲੱਗੀ।
ਮੈਂ ਤਾਂ ਉਹਨੂੰ ਕਹਿੰਦੀ ਨਹੀਂ ਵੀ ਪਾਲਿਆ ਨਹੀਂ ਹੈਗਾ, ਤੂੰ ਤਾਂ ਆਪ ਉਹੋ ਜਿਹਾ ਹੋ ਰਿਹਾਗਾ, ਤੜਕੇ ਨਿਕਲਦਾ ਆਥਣੇ ਵੜਦਾ ਘਰੇ, ਤੇਰਾ ਨਹੀਂ ਪਤਾ ਲੱਗਦਾ ਵੀ ਤੂੰ ਕਿੱਥੇ ਜਾਂਦਾ, ਤੂੰ ਗਿਆ ਕਿੱਥੇ ਦੀ, ਪਹਿਲਾਂ ਮੈਨੂੰ ਐ ਦੱਸ ਦੇ।
ਮੈਂ ਖੇਤ ਗਿਆ ਤੀ।
ਗਿਆ ਦੀਆਂ ਖੇਤ ਵਾਲੇ ਲੱਛਣ ਨੇਗੇ ਤੇਰੇ, ਕੀ ਕਰਕੇ ਆਇਆ? ਦੇਖਾਂ ਕਿੱਥੇ ਮਿੱਟੀ ਲੱਗੀ ਆ, ਕਿੰਨੇ ਕ ਨੱਕੇ ਵੱਢ ਕੇ ਆਇਆ ਤੂੰ ਖੇਤ।
ਉਹ ਇੰਨਾ ਨਾ ਤੇਰਾ ਇਹ ਮੰਗੂ ਨਹੀਂ ਹੈਗਾ, ਆਈਆਂ ਲਿਬੜ ਕੇ ਮੁਸ਼ਕ ਮਰੀ ਜਾਂਦੀ ਐ ਉੱਥੇ ਲੱਗਣਾ।
ਜਾ ਕੇ ਤਾਂ ਤੂੰ ਖੇਤ ਆਇਆ, ਅੱਛਾ ਖੇਤੋਂ ਹੀ ਨਹਾ ਕੇ ਆ ਗਿਆ।
ਮਾਈਂਡ your language ਭਾਬੀ।
ਚੱਲ ਵੇ ਡੰਡੀ ਫੜ, ਤੇਰੇ ਨਾਲ ਕਿਹੜਾ ਭਕਾਈ ਮਾਰੇ, ਤੇਰਾ ਤਾਂ ਅੱਡ ਦਿਮਾਗ ਖਰਾਬ ਹੋ ਰਿਹਾ।
ਮੱਚੀ ਚੱਲਿਆ ਕਰ, ਮੱਚੀ ਚੱਲਿਆ ਕਰ, ਕੋਈ ਕੰਮ ਨਹੀਂ ਤੈਨੂੰ।
ਕੀ ਕਰਾਂ ਮੈਂ, ਕਿਹਦੇ ਨਾਲ ਗੱਲ ਕਰਾਂ? ਚੱਲ ਇਹ ਆਊਗਾ ਹੁਣ, ਇਹਦੇ ਨਾਲ ਗੱਲ ਕਰੂੰ, ਇਹ ਤਾਂ ਸੁਣੂਗਾ ਹੀ ਮੇਰੀ। ਪਤਾ ਨਹੀਂ ਕਦੋਂ ਆਊਗੀ, ਆਈ ਨੂੰ ਇਹਨੂੰ ਪੁੱਛਾਂ।
ਆ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਹਾਏ ਓਏ, ਗੇਮ ਖੇਡੀਏ।
ਵੇ ਜੱਗੀ, ਢੰਗ ਨਾਲ ਬੈਠ ਤਾਂ ਜਾਇਆ ਕਰ। ਸਣੇ ਬੂਟ ਬੈੱਡਾਂ ਤੇ ਬੈਠ ਗਿਆ, ਹੁਣ ਚਾਦਰ ਵਿਛਾਈ ਐ ਮੈਨੇ ਤਾਂ।
ਤੂੰ ਕੱਢ ਦੇ।
ਵੇ ਹਰ ਵੇਲੇ ਮਜ਼ਾਕ ਨਹੀਂ ਚੰਗਾ ਹੁੰਦਾ। ਆ ਫੜ ਪਾਣੀ ਪੀ, ਦਿਮਾਗ ਠੰਡਾ ਕਰ। ਮੇਰੀ
ਦਿਮਾਗ ਠੰਡਾ ਤੂੰ ਕਰਿਆ ਕਰ, ਮੇਰਾ ਤਾਂ ਠੰਡਾ ਹੀ ਰਹਿੰਦਾ, ਊਂ ਤੜਫੀ ਰਹਿੰਦੀ ਸਾਰਾ ਦਿਨ।
ਪਹਿਲਾਂ ਸਿੱਧਾ ਬੈਠ, ਗੱਲ ਸੁਣ ਮੇਰੀ ਧਿਆਨ ਨਾਲ। ਵੇ ਮੈਨੂੰ ਨਾ ਸੋਚ ਲੱਗੀ ਪਈ ਐ ਵੀ ਉਹ ਗਈ ਕਿੱਥੇ ਐ। ਮਾੜਾ ਹਾਏ ਵੇ, ਇਹੋ ਜਿਹੇ ਬੋਲ ਨਾ ਕੱਢ, ਆਪਾਂ ਨਾ ਕਿਸੇ ਨੂੰ ਮੂੰਹ ਨਹੀਂ ਦਿਖਾ ਸਕਦੇ ਜੇ ਉਹ ਭੱਜ ਗਈ।
ਜਾਨ ਨੂੰ ਭੱਜ ਗਈ ਉਹ।
ਤੂੰ ਮਾੜਾ
ਮੇਰੀ ਗੱਲ ਸੁਣ ਲੈ ਭਾਬੀ, ਆ ਮੂੰਹ ਦਿਖਾਉਣ ਵਾਲੀਆਂ ਗੱਲਾਂ ਅੱਜ ਤੋਂ ਪੰਦਰਾਂ ਸਾਲ ਕਰ ਸਕਦੀ ਤੀ ਜਿਹੜੀਆਂ ਨੇ ਕਰੀਆਂ ਨਹੀਂ। ਤੂੰ ਹੀ ਤਾਂ ਤਾਂ ਲਾਈ ਜਾਂਦੀ ਆ ਯਾਰ ਵਿਚਾਰੀ ਤੇ।
ਮੈਂ ਐਂ ਕਹਿੰਦੀ ਆ ਵੀ ਜਦੋਂ ਦਿਮਾਗ ਖਰਾਬ ਹੋ ਜਾਂਦਾ ਨਾ, ਫਿਰ ਕੁਛ ਨਹੀਂ ਦਿਖਦਾ ਹੁੰਦਾ, ਫਿਰ ਆ ਉਮਰਾਂ ਅਮਰਾਂ ਨਹੀਂ ਧਿਆਨ ਚ ਹੁੰਦੀਆਂ ਹੈਗੀਆਂ। ਚਲ ਮੈਂ ਮੰਨ- ਮੰਨਦੀ ਆ ਵੀ ਉਹਨੇ ਅੱਜ ਤੱਕ ਟਾਈਮ ਕੱਢ ਲਿਆ, ਕੀ ਪਤਾ ਹੁੰਦਾ ਜਦੋਂ ਮਾੜਾ ਟਾਈਮ ਆਉਂਦਾ ਨਾ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਤੂੰ ਗੌਰ ਕਰ ਮਾੜੀ ਮੁੱਟੀ ਜਾ ਕੇ, ਜਾ ਵਗ ਜਾ। ਸੁਣਿਆ ਕਰਦੇ ਨੇ ਗੱਲ, ਦੇਖੀ ਹੱਸਣ ਲੱਗ
ਯਾਰ ਮੈਨੂੰ ਤਾਂ ਹਾਸੀ ਆਉਂਦੀ ਹੈ ਤੇਰੀ ਗੱਲਾਂ ਤੇ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਜਿਵੇਂ ਦੇ ਉਹਦੇ ਰੰਗ ਢੰਗ ਹੋ ਰਹੇ ਨੇ ਨਾ, ਮੇਰਾ ਦਿਮਾਗ ਘੁੰਮੀ ਜਾਂਦਾ ਦੇਖ ਦੇਖ ਕੇ। ਮੈਂ ਤੈਨੂੰ ਦੁਬਾਰੇ ਨਹੀਂ ਕਹਿਣਾ ਹੈਗਾ, ਸੁਣ ਲੈ ਮੇਰੀ ਗੱਲ, ਗੌਰ ਕਰ ਲੈ, ਠੀਕ ਹੈ ਨਾ?
ਅੱਛਾ,
ਫਿਰ ਪਛਤਾਵਾਂਗੇ ਆਪਾਂ ਬੈਠੇ, ਫਿਰ ਬੇੜਾ ਹੱਥ ਨਹੀਂ ਆਉਂਦਾ ਹੁੰਦਾ।
ਆਪ ਕੰਮ ਕੀਜੀਏ, ਹਮ ਦੇਖ ਲੈਂਗੇ ਆਪਣੇ ਆਪ ਸਾਰਾ ਕੁਝ।
ਚੱਲ ਠੀਕ ਹੈ ਵੇ, ਚੰਗਾ।
ਇਹਨੂੰ ਕੀ ਹੋਇਆ? ਉਹ ਜ਼ਿਆਦਾ ਨਹੀਂ ਮੱਚੀ ਜਾਂਦੀ ਭਾਬੀ ਤੇ। ਤੇ ਅੱਗੇ ਇੱਕ ਵਾਰ ਗੌਰ ਤਾਂ ਕਰਨੀ ਚਾਹੀਦੀ ਹੈ ਵੈਸੇ, ਇਹਦਾ ਕਿਹੜਾ ਉਹਦੇ ਨਾਲ ਕੋਈ ਵੈਰ ਹੈ। ਚਲੋ ਮਾਲ ਬਣ ਗਿਆ। ਹਾਂਜੀ, ਕਿੱਧਰੋਂ? ਉਹ ਭਾਬੀ ਹਾਏ ਦੇਖ ਇਹਨੂੰ ਕੀ ਹੋਇਆ, ਹਾਏ ਦੇਖ ਇਹਨੂੰ ਕੀ ਹੋ ਗਿਆ ਕਿ ਮੈਂ ਚਾਕਰੀ ਬਣੀ ਫਿਰਦੀ ਆ। ਉਹ ਭਾਬੀ ਜੀ ਇੱਧਰ ਧਿਆਨ ਦਿਓ, ਹੈਲੋ, ਬੜੀ ਚਾਕਰੀ ਬਣੀ ਫਿਰਦੀ ਆ, ਇਹਨੂੰ ਕੀ ਹੋਇਆ? ਉਹ ਭਾਬੀ ਕਿੱਧਰੋਂ ਕਿਤੇ? ਮੈਂ ਤੈਨੂੰ ਭਾਲਣ ਗਿਆ ਸੀ,
ਕਿਤੇ ਨਹੀਂ, ਘਰੇ ਸੀ ਮੈਂ ਤਾਂ।
ਫਿਰ ਮੂੰਹ ਜਿਹਾ ਕਾਹਤੋਂ ਲੁਕੋ ਰੱਖਿਆ?
ਉਹੀ।
ਉਹ ਤੁਹਾਡੀ ਭੈਣ ਦੀ ਬੜੀ ਜੱਚੀ ਫਿਰਦੀ ਆ ਜਿਹੜਾ ਭਾਬੀ ਓਏ।
ਚੱਲ ਬੋਲਾ ਜਿਹਾ ਨਾ ਹੋਵੇ ਤਾਂ।
ਸਾਰੇ ਬਾਜ਼ਾਰ 'ਚ ਗੇੜੇ ਦੇ ਘਰੇ ਆ ਕੇ ਮੇਰੇ ਤੋਂ ਸੰਗੀ ਜਾਂਦੀ ਆ। ਐ ਬੌਲੀ
ਦੇਖ ਕਿਵੇਂ ਲੱਗ ਰਿਹਾ ਦੰਦ ਕੱਢਣ।
ਹਾਂ
ਵੇ ਦਿਖਦੇ ਨਹੀਂ ਤੈਨੂੰ ਇਹਦੇ ਰੰਗ ਢੰਗ?
ਦੇਖ ਲਈ ਮੈਂ, ਹਾਸੀ ਆ ਰਹੀ ਹੈ ਦੇਖ ਕੇ।
ਮੂੰਹ ਤੇ ਦੇਖ ਲੈ ਕਿੰਨੀ ਕਿੰਨੀ ਲੀਪਾ ਪੋਚੀ ਕਰੀ ਐ ਨਾ, ਕਿਹਦੇ ਵਾਸਤੇ ਕਰੀ ਹੈਗੀ?
ਉਹ ਫੇਰ ਕੀ ਹੋ ਗਿਆ, ਵਿਚਾਰੀ ਨੇ ਕਰ ਲਈ ਯਾਰ। ਮੈਂ ਤਾਂ ਵੀਹ ਸਾਲ ਹੋ ਗਏ ਇਹਨੂੰ ਐਂ ਦੇਖਦੇ ਨੂੰ, ਮੈਂ ਨਹੀਂ ਅੱਜ ਤੱਕ ਐਵੇਂ ਦੇਖੀ ਸੀਗੀ।
ਤੈਨੂੰ ਨਾ ਗੱਲ ਸਮਝ ਨਹੀਂ ਆਉਂਦੀ ਜਿਹੜੀ ਮੈਂ ਤੈਨੂੰ ਸਮਝਾਉਂਦੀ ਆ ਵੀ ਬੰਦਾ ਨਹੀਂ ਹੈਗਾ ਇਹਦਾ ਸਿਰ ਤੇ ਆਹ, ਕਿਸੇ ਨੂੰ ਸ਼ੋਭਾ ਨਹੀਂ ਦਿੰਦਾ, ਚੰਗਾ ਨਹੀਂ ਲੱਗਦਾ, ਲੋਕ ਨਾ ਹਾਸੀਆਂ ਉਡਾਉਣਗੇ ਆਪਣੀਆਂ।
ਕਿਵੇਂ ਦੀਆਂ ਗੱਲਾਂ ਕਰੀ ਜਾਂਦੀਆਂ, ਫੇਰ ਕੀ ਹੋ ਗਿਆ?
ਵੀ ਚੱਲ ਤੇਰੇ ਭਾਅ ਤਾਂ ਕੁਝ ਨਹੀਂ ਹੁੰਦਾ ਹੈਗਾ, ਮੈਨੂੰ ਪਤਾ ਨਾ ਵੀ ਮੈਂ ਕਿੱਥੇ ਗਈ ਨਹੀਂ ਆ, ਕਾਹਤੋਂ ਰੋਕਦੀ ਆ ਉਹਨੂੰ।
ਆ ਬੰਨੇ ਬਾਬਾ ਹੱਥ, ਮੈਂ ਹੈਗਾ ਸਾਂਝਾ ਬੇਲਾ, ਮੈਨੂੰ ਤਾਂ ਤੂੰ ਵੀ ਉਹਦੇ ਵਰਗੀ ਆ, ਉਹ ਤੇਰੇ ਨਾਲੋਂ ਥੋੜੀ ਬਹੁਤੀ ਵੱਧ ਕੀ ਆ। ਦੇਖ ਨਾ, ਮੈਂ ਤਾਂ ਮਾਮਾ ਵਾਂਗੂ ਮੰਨਦਾ ਉਹਨੂੰ, ਮੈਂ ਨਹੀਂ ਬਾਈ ਉਹਨੂੰ ਕੁਝ ਕਹਿ ਸਕਦਾ। ਆਪਦੇ ਬੰਦੇ ਨੂੰ ਕਹਿ, ਲੜਾ ਉਹਦੇ ਨਾਲ, ਜੋ ਮਰਜ਼ੀ ਕਰੋ, ਪਰ ਮੈਨੂੰ ਨਾ ਕਹਿ।
ਬੇ ਚੱਲ ਚੱਲ ਚੰਗਾ, ਮਾੜੀ ਮੋਟੀ ਗੌਰ ਕਰੀ ਮੇਰੀ ਗੱਲ ਤੇ। ਮੈਂ ਤਾਂ ਸਮਝਾਉਣਾ ਤੀ, ਦੇਖ ਸਮਝਾਤਾ, ਅੱਗੇ ਤੁਹਾਡੀ ਮਰਜ਼ੀ ਹੈ।
ਚਾਹ ਬਣਾਤੀ ਮੇਰੀ?
ਚੱਲ ਬਣਾ ਦਨੀ ਆ ਚਾਹ, ਚਾਹ ਪੀ ਕੇ ਤੂੰ ਤਾਂ ਜਾ, ਮੈਂ ਤਾਂ ਤੇਰੇ ਬਾਈ ਨਾਲੇ ਗੱਲ ਕਰ ਲੂੰਗੀ।
ਆ ਉਸੇ ਨਾਲ ਹੀ ਕਰ ਗੱਲ, ਮੈਨੂੰ ਨਹੀਂ ਇਹ ਗੱਲਾਂ ਵਧੀਆ ਲੱਗਦੀਆਂ ਹੈਗੀਆਂ। ਮੈਨੂੰ ਤਾਂ ਜਮੀ ਬੁਰੀ ਨਹੀਂ ਲੱਗੀ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਉਹਨੂੰ ਐਂ ਦੇਖ ਕੇ।
ਚੱਲ ਚੰਗਾ, ਤੈਨੂੰ ਖੁਸ਼ੀ ਹੋਈ ਨਾ ਬਹੁਤ ਆ, ਤੁਸੀਂ ਖੁਸ਼ ਰਹੋ।
ਵਾਹ।
ਆ ਟੈਨਸ਼ਨਾਂ ਲੈਣ ਨੂੰ ਮੈਂ ਬੈਠੀ ਆਂ।
ਓ ਜੱਗੀ, ਜੱਗੀ, ਜੱਗ- ਜੱਗੀ ਕਿੱਥੇ ਐ?
ਮੈਨੂੰ ਨਹੀਂ ਪਤਾ ਕਿੱਥੇ ਹੈਗਾ, ਤੈਨੂੰ ਕਿਹੜਾ ਪਤਾ ਨਹੀਂ ਵੀ ਉਹ ਘਰੇ ਨਹੀਂ ਵੜਦਾ ਹੈਗਾ।
ਮੈਂ ਪਹਿਲੀ ਤਪਿਆ ਫਿਰਦਾ, ਮੈਨੂੰ ਹੋਰ ਨਾ ਤਪਾ। ਪਹਿਲੀ ਮ- ਮੈਨੂੰ ਆ ਦੱਸ, ਮੈਂ ਉਹਦੇ ਖੇਤ ਕੰਮ ਲੱਗ ਰਿਹਾ ਕਰਨ, ਨਾ ਤੈਂ ਕਿਹਾ ਨਾ ਜੱਗੀ ਦਾ। ਹੁਣ ਉਹ ਬਾਹਰ ਨਿਕਲ ਗਿਆ, ਮੈਂ ਉਹਦੇ ਚਾਹ ਨੂੰ ਮਾਰਦਾ, ਚਾਹ ਆਊਗੀ। ਹਾਰ ਕੇ ਉਰੇ ਹੁਣ ਆ ਪਾਉਣਾ ਪਿਆ ਮੈਨੂੰ, ਦੇਖ ਲੈ ਆ ਭਿੱਜ ਗਿਆ ਸਾਰਾ ਮੀਂਹ ਚ।
ਬੇ ਮੈਂ ਕੀ ਕਰਾਂ ਹੁਣ, ਮੈਂ ਆ ਜਾ ਖੇਤ, ਜਦੋਂ ਉਹਨੂੰ ਕਿਹਾ ਤੀ ਵੀ ਚਾਹ ਲੈ ਕੇ ਜਾਣੀ ਆ, ਜਦੋਂ ਉਹ ਸੁਣਦਾ ਹੀ ਨਹੀਂ ਹੈਗਾ। ਸਾਰੇ ਟੱਬਰ ਦਾ ਨਾ ਆਵਾ ਉੱਤੇ ਆ ਪਿਆਗਾ। ਜੇ ਤੂੰ ਹੁਣ ਘਰੇ ਆ ਗਿਆ ਚਾਹ ਪੀਣ, ਫਿਰ ਕੀ ਪਹਾੜ ਡਿੱਗ ਗਿਆ?
ਸੁਣ ਤਾਂ ਕਹਿਣ ਚ ਘੱਟ ਐ, ਚੱਕ ਕੇ ਪੈਰ ਪੈ ਜੂਗੀ ਮਗਰ ਮੇਰੇ। ਕੀ ਐ?
ਨਾ ਮੇਰਾ ਦਿਮਾਗ ਹੱਲਿਆ ਹੋਇਆ ਨਾ ਚੱਕ ਕੇ ਪੈਰ ਪੈਣ ਨੂੰ।
ਹੁਣ ਉਹ ਕਿੱਥੇ ਜੱਗੀ?
ਗਿਆ ਹੋਇਆ, ਤੈਨੂੰ ਕਹਿ ਤਾਂ ਦਿੱਤਾ। ਉਧਰ ਨਿਗਾਹ ਮਾਰ ਲੈ ਮਾੜੀ।
ਕੀ ਦੇਖਾਂ? ਭਾਬੀ ਉਹ ਐ।
ਮਾੜਾ ਜਿਹਾ ਨਾ ਗੌਰ ਨਾਲ ਦੇਖ ਲੈ।
ਇਹ ਗੌਰ ਨਾਲ ਹੀ ਦੇਖ ਰਿਹਾ ਮੇਰੀ ਮਾਂ।
ਉਧਰ ਚੱਲ, ਹੁਣ ਦੇਖ ਇਹਨੂੰ, ਦਿਖਦਾ ਨਹੀਂ ਤੈਨੂੰ?
ਭਾਬੀ ਆਹ ਕੀ ਬਣੀ ਫਿਰਦੀ ਐ ਤੂੰ ਹੈ?
ਕਿਉਂ, ਅੱਜ ਮੈਂ ਕਿਹੜਾ ਬਾਂਦਰੀ ਲੱਗ ਰਹੀ ਆ? ਮੈਂ ਵੀ ਤਾਂ ਭਾਬੀ ਆ।
ਨਾ ਬਾਂਦਰੀ ਤਾਂ ਨਹੀਂ ਲੱਗ ਰਹੀ, ਫਰਕ ਜਿਹਾ ਲੱਗਦਾ। ਮੈਂ ਅੱਜ ਕਿਵੇਂ ਰੰਗਦਾਰ ਜੀ ਬਣੀ ਫਿਰਦੀ, ਕੀ ਚੱਕਰ ਹੋ ਗਿਆ?
ਆਹ ਅੱਖਾਂ ਤੋਂ ਨਾ ਪਰਦਾ ਚੱਕ ਦੇ, ਕਿਵੇਂ ਲੱਗਿਆ ਦੰਦ ਕੱਢਣ।
ਐ ਮੇਰੀ ਮਾਂ, ਮੇਰੇ ਕੋਈ ਪਰਦਾ ਨਹੀਂ, ਤੂੰ ਮੈਨੂੰ ਨਾ ਤਪਾ, ਤੂੰ ਚਾਹ ਲਿਆ ਜਾ ਭੱਜਾ। ਓਏ ਭਾਬੀ ਨੂੰ-
ਆਹ ਦੇਖ ਲੈ ਲੀਪਾ ਪੋਚੀ ਦੇਖ ਲੈ ਮੜੀ ਜੀ।
ਮਣੀ, ਮੇਰੀ ਗੱਲ ਸੁਣ, ਅੱਜ ਮੈਂ ਮਾੜਾ ਜਿਹਾ ਨਾ ਕੱਪੜਾ ਲੀੜਾ ਕੀ ਪਾ ਲਿਆ, ਤਿਆਰ ਕੀ ਹੋ ਲਈ, ਇਹਦੇ ਤਾਂ ਨਾ ਪਿੱਸੂ ਪੈ ਰਹੇ ਨੇ।
ਭਾਬੀ ਇਹਨੂੰ ਕੀ ਕਹੀਏ, ਤੂੰ ਜਾ ਬਈ ਚਾਹ ਲਿਆ ਜਾ ਭੱਜਾ। ਇਹ ਤਾਂ ਬਸ ਚਾਰੇ ਪੈਰ ਚੱਕ ਕੇ ਪਈ ਰਹਿੰਦੀ ਆ ਮਗਰ। ਕਿੱਥੋਂ ਆ ਗਈ ਤੂੰ? ਕਿਉਂ ਲੱਗੀ ਮੇਰੇ ਲੜ? ਤੂੰ ਜਾ ਕੇ ਚਾਹ ਲਿਆ ਜਾ। ਕੀ ਕਰ ਲਿਆ?
ਆਹੋ ਮੈਂ ਤਾਂ ਬੁਰੀ ਲੱਗੂੰਗੀ ਨਾ, ਆ ਚੰਦ ਜੋ ਖੜਾ ਮੂਰੇ, ਮੈਂ ਤਾਂ ਆਪੇ ਬੁਰੀ ਲੱਗਣੀ ਆ।
ਐ ਮੇਰੀ ਮਾਂ ਵਗ ਜਾ। ਹਾਏ ਓਏ, ਉਹ ਬੋਲਾ ਟੋਲਾ ਓਏ, ਇੱਕ ਦੇਖ ਲੈ ਮੇਰਾ ਉਹ ਜੱਗੀ ਪਤਾ ਨਹੀਂ ਕਿੱਥੇ ਨਿਕਲ ਗਿਆ, ਇੱਕ ਤੋਂ ਮੇਰੀ ਮਾਂ ਇਹ ਕਿੱਥੋਂ ਲੜਨਾ ਸੀ। ਅਭੀ ਕੀ ਲੱਭੀ ਦੀ ਹੁੰਨੇ ਇਹ?
ਤੈਨੂੰ ਹੀ ਚਾਅ ਚੜਿਆ ਸੀਗਾ।
ਚੌਥਾ ਚੜਿਆ ਸੀ, ਹੁਣ ਉਦੋਂ ਤਾਂ ਚੱਲ ਬੰਦੇ ਨੂੰ ਐ ਹੁੰਦਾ ਵੀ ਵਿਆਹ ਕਰਾਵਾਂਗੇ, ਹੁਣ ਮੈਨੂੰ ਕੀ ਪਤਾ ਦੀ ਇਹੀ ਜਿਹੀ ਨਿਕਲੂਗੀ, ਇਹਦਾ ਤੜਕੀ ਉੱਠਦੀ ਐ, ਪਤਾ ਨਹੀਂ ਕੀ ਬਰੂਦ ਖਾਂਦੀ ਐ।
ਪਹਿਲਾਂ ਮੈਨੂੰ ਐ ਦੱਸ, ਜੇ ਜਦੋਂ ਕਦੋਂ ਐ ਕਹਿ ਦਿੰਦੀ ਇਹਦਾ ਬੰਦਾ ਨਹੀਂ ਹੈਗਾ, ਇਹਦਾ ਬੰਦਾ ਨਹੀਂ ਹੈਗਾ, ਤਿਆਰ ਨਹੀਂ ਹੋਈ, ਕੀ ਗੱਲ ਮੈਂ ਕੋਈ ਅਰਮਾਨ ਮਾਰ ਲਿਆ ਆਪਦੇ?
ਦੇਖ ਭਾਬੀ, ਤੇ ਤੂੰ ਤਾਂ ਸਾਨੂੰ ਪਾਲਿਆ ਹਨਾ, ਫਿਰ ਕੀ ਹੋ ਗਿਆ ਜੇ ਤੂੰ ਅੱਜ ਸੂਟ ਪਾ ਲਿਆ, ਕਿੱਡੀ ਕੁ ਗੱਲ ਐ, ਇਹਨੂੰ ਨਹੀਂ ਪਤਾ।
ਬਸ ਸੂਟ ਤਾਂ ਮੈਂ ਰੋਜ਼ ਹੀ ਪਾਉਣੀ ਆ, ਉਹ ਗੱਲ ਤਾਂ ਐ ਵੀ ਇਹ ਮਾੜਾ ਮੋਟਾ ਮੇਕਅਪ ਕਰਿਆ ਨਾ।
ਹਾਂ। ਫੜਾ ਦੇ ਹੁਣ।
ਨਾ ਕਰ ਲੈ ਗੱਲਾਂ, ਚਾਹ ਤਾਂ ਫਿਰ ਵੀ ਪੀਤੀ ਜਾਊਗੀ, ਫਿਰ ਕੀ ਆ।
ਲੈ। ਆ ਜਾ, ਪਹਿਲਾਂ ਲੜ ਲੈਣਾ, ਮੈਂ ਕਹਿਣਾ ਆ ਜਾ।
ਮੈਂ ਫੜਾ ਦਿੰਦੀ ਚਾਹ, ਜਿੱਥੇ ਮੈਂ ਅੰਦਰੋਂ ਲੈ ਕੇ ਆਈ ਸੀ ਮੈਂ ਚਾਹ ਵੀ ਫੜਾ ਆਂਦੀ।
ਕੀ ਗੱਲ ਆ ਤੈਨੂੰ ਹੈ? ਤੇਰੇ ਕੁਛ ਜ਼ਿਆਦਾ ਮਿਰਚਾਂ ਲੱਗਦੀਆਂ ਨੇ?
ਮੇਰੇ ਕਾਹਨੂੰ ਲੱਗਦੀਆਂ ਨੇ ਮਿਰਚਾਂ, ਤੇਰੀ ਹੀ ਲੱਗਦੀਆਂ ਨੇਗੀਆਂ। ਹੁਣ ਜੁੜ ਕੇ ਬੈਠ ਗਈ, ਅੰਦਰ ਨਹੀਂ ਬੈਠਾ ਜਾਂਦਾ ਤੇਥੋਂ। ਚਾਹ ਮੈਂ ਆਪੇ ਫੜਾ ਆਂਦੀ, ਮੇਰੇ ਹੱਥ ਚੋਂ ਖੋ ਕੇ ਆਪ ਚਾਹ ਫੜਾਈ ਐ ਤੈਂ।
ਹੁਣ ਤੱਕ ਮੈਂ ਹੀ ਫੜਾਉਂਦੀ ਰਹੀ ਚਾਵਾਂ ਰੋਟੀਆਂ, ਤੂੰ ਸੀਗੀ।
ਜਾ ਵਗ ਜਾ ਅੰਦਰ, ਮੇਰਾ ਦਿਮਾਗ ਨਾ ਖਰਾਬ ਕਰ, ਪਹਿਲੀ ਮੇਰਾ ਦਿਮਾਗ ਖਰਾਬ ਹੋਇਆ ਪਿਆ। ਜਾ ਜਾ ਵਗ ਜਾ, ਵਗ ਜਾ।
ਭਾਬੀ ਵਗ ਜਾ, ਕਿਉਂ ਮੱਥਾ ਲਾਉਣੀ, ਤੂੰ ਤਾਂ ਠੀਕ ਹੈ, ਤੂੰ ਤਾਂ ਮੱਥ- ਹੋਰ ਤੇਰਾ ਸ਼ਾਂਤ ਸੁਭਾਅ, ਤੂੰ ਵਗ ਜਾ, ਇਹ ਤਾਂ ਐਂ ਹੈ।
ਦੋ ਮਾਰਿਆ ਕਰ ਕੰਨ ਤੇ।
ਕੋਈ ਨਾ ਕੋਈ ਨਾ, ਇਹਦਾ ਗਲ ਪਿਆ ਢੋਲਾ ਨਾ, ਉਹ ਕੰਮ ਵਜਾਉਣਾ ਪਊਗਾ। ਬਹਿ ਜਾ ਹੁਣ।
ਨਾ ਮੇਰੀ ਗੱਲ ਸੁਣ, ਕੀ ਕਹਿ ਕੇ ਗਈ ਉਹ ਕੰਨ 'ਚ?
ਹਾਂ, ਕੁਛ ਨਹੀਂ ਕਿਹਾ ਉਹ। ਜੇ ਹੁਣ ਤੈਨੂੰ ਦੱਸਤਾ ਕੀ ਫਾਇਦਾ ਹੈ? ਤੇਰੇ ਕਿਹੜਾ ਬੁੱਤ 'ਚ ਵੜਨੀ ਹੈ, ਤੂੰ ਤਾਂ ਸਮਝਦੀ ਤਾਂ ਹੈ ਨਹੀਂ। ਤੈਨੂੰ ਮੈਂ ਕਿੰਨੀ ਵਾਰ ਦੇਖੀ, ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੀ ਵਾਰ ਪਿਆਰ ਨਾਲ ਸਮਝਾਇਆ ਵੀ ਕੀ ਮੰਗਦੀ ਤੂੰ ਤੜਕੀ, ਤੂੰ ਕੀ ਖਾਨੀ ਹੈ ਯਾਰ?
ਨਾ ਮੈਂ ਨਹੀਂ ਖਾਂਦੀ, ਮੈਨੂੰ ਖਵਾਉਂਦੇ ਹੋ ਤੁਸੀਂ, ਮੇਰਾ ਦਿਮਾਗ ਖਰਾਬ ਕਰਦੇ ਹੋ।
ਹਾਂ।
ਨਾ ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਇਹਨੇ ਆਹ ਇੰਨਾ ਕੁਛ ਲਿਪਿਆ ਮੂੰਹ ਤੇ, ਕਿਹਦੇ ਵਾਸਤੇ ਲਿਪਿਆਗਾ?
ਹਾਂ। ਹਾਂ,
ਕਿੰਨੀ ਬੁਰੀ ਲੱਗਦੀ ਹੈਗੀ, ਜਲੂਸ ਹੈ ਇਹ ਆਪਣਾ ਨਾ, ਜਲੂਸ ਕੱਢੂਗੀ ਜੇ ਬਾਹਰ ਨਿਕਲਦੀ ਹੈਗੀ।
ਰੰਗ ਭਾਬੀ ਦੇ ਨਹੀਂ ਬਦਲ ਰਹੇ, ਰੰਗ ਤਾਂ ਤੇਰੇ ਬਦਲ ਰਹੇ ਨੇ, ਤੇਰੇ ਤੇਰੀ ਹੋਣ ਵਾਲੀ ਆ ਰਿਪੇਅਰ, ਤੂੰ ਭਾਲਦੀ ਐ।
ਵੀ ਮੈਂ ਕੀ ਕਹਿਤਾ ਤੈਨੂੰ ਇਹ ਜਿਹਾ? ਮੈਂ ਤਾਂ ਆਪਣੇ ਘਰ ਵਾਸਤੇ ਹੀ ਸੋਚਦੀ ਆ, ਨਾਲੇ ਰੰਡੀ ਤਾਂ ਨਾ ਰੰਡੀਓ ਵੱਜੂਗੀ।
ਤੇ ਮੇਰੀ ਮਾਂ, ਕਿਉਂ ਤੂੰ ਕਲੇਸ਼ ਕਰਾ ਕੇ ਰਾਜੀ ਐ ਜੀ? ਭਾਬੀ ਨੇ ਸੁਣ ਲੈ ਕੀ ਸੋਚੂਗੀ, ਐ ਨਹੀਂ ਕਿਹਾ ਕਰਦੇ, ਕੱਲ ਨੂੰ ਕਿਸੇ ਦੇ ਵੀ ਇਹੋ ਜਿਹਾ ਟਾਈਮ ਆ ਜਾਂਦਾ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਤਾਂ ਮੇਰੀ ਚਾਹ ਪੀਣੀ ਦੁੱਬਰ ਕਰ ਰੱਖੀ ਐ, ਮੈਂ ਤਾਂ ਚਾਹ ਨਹੀਂ ਪੀਂਦਾ, ਮੈਂ ਤਾਂ ਉਹ ਬਗੇ ਜਾਂਦਾ, ਤੈਨੂੰ ਪਤਾ ਨਹੀਂ ਕੀ ਤੂੰ। ਮੈਂ ਚੱਲਿਆ।
ਬੇ ਚਾਹ ਤਾਂ ਪੀ ਜਾ। ਕੀ ਕਰਾਂ ਮੈਂ, ਕਿਹਨੂੰ ਸਮਝਾਵਾਂ, ਕੋਈ ਨਹੀਂ ਮੇਰੀ ਸੁਣਦਾ ਹੈਗਾ। ਕੋਈ ਨਾ, ਆਪੇ ਪਛਤਾਉਂਗੇ ਵੇਲੇ ਨੂੰ ਜਦੋਂ ਕੋਈ ਚੰਦ ਚੜ ਗਿਆ। ਬਾਰ-ਬਾਰ ਇਹੀ ਗੱਲ ਕਹਿ ਰਹੀ ਆ ਮੈਂ। ਮੈਂ ਕੀ ਲੈਣਾ, ਜਿਹਦੀ ਅੱਖ ਦੁਖੂ ਨਾ ਆਪੇ ਪੱਟੀ ਬੰਨੂ।
ਕੁੜੇ ਨੀ ਤੂੰ ਲੈ ਆ ਦੇਖ ਲੈ, ਰੱਬ ਵੀ ਕੱਲ ਦਾ ਮੀਂਹ ਨਹੀਂ ਪੈਣੋਂ ਹਟ ਰਿਹਾ, ਦੱਸ।
ਆ ਜਾ ਤਾਈ, ਆ ਜਾ, ਅੰਦਰੇ ਆ ਜਾ।
ਉਰੇ ਆਇਆ ਭਾਈ, ਮੇਰੇ ਪੈਰ ਲਿਬੜੇ ਹੋਏ ਨੇ, ਮੀਂਹ ਤਾਂ ਦੇਖ ਲੈ ਕਿੰਨਾ ਪੈ ਰਿਹਾ ਹੈ।
ਲੈ ਤਾਈ, ਪੈਰਾਂ ਨੂੰ ਕੀ ਹੋਇਆ? ਉਹ ਵੀ ਆ ਮੀਂਹ ਨਹੀਂ ਹਟ ਰਿਹਾ, ਕਿੰਨਾ ਤਾਂ ਗੰਦ ਪੈ ਰਿਹਾ, ਕਿਹੜਾ ਸਫਾਈ ਹੁੰਦੀ ਹੈ ਚੱਜ ਨਾਲ।
ਚੱਲ ਕੋਈ ਨਾ ਪੁੱਤ, ਗੰਦ ਫਿਰ ਜ਼ਰੂਰੀ ਦੁਬਾਰੇ ਪਾਉਣਾ ਹੈ।
ਚੱਲ ਆਈ ਨੀ ਕੁਛ ਹੁੰਦਾ, ਪਤਾ ਨੀ ਤੂੰ ਕਿਵੇਂ ਆ ਗਈ, ਉਹ ਵੀ ਆ ਮੀਂਹ ਪੈਂਦੇ ਚ, ਛੇਤੀ ਤਾਂ ਤੂੰ ਵੀ ਨਹੀਂ ਆਉਂਦੀ ਹੈਗੀ। ਲੈ ਆ ਜਾ ਤਾਈ, ਖੜ ਕੇ ਕਿੱਥੇ ਗੱਲ ਹੁੰਦੀ ਆ, ਮੈਂ ਮੰਜਾ ਡਾਉਣੀ ਆ, ਬਹਿ ਕੇ ਗੱਲ ਕਰਦੇ ਆ ਆਪਾਂ।
ਚੱਲ ਬਹਿ ਜਾਂਦੇ ਆ।
ਮੈਥੋਂ ਕਿਹੜਾ ਖੜਿਆ ਜਾਂਦਾ ਜਾ ਖਾਣੇ ਦਾ, ਗੋਡੇ ਦੁਖਦੇ ਨੇ।
ਇਹ ਤਾਂ ਹੈਗਾ ਤਾਈ, ਉਮਰ ਦੇ ਹਿਸਾਬ ਨਾਲ ਆ ਗੋਡੇ ਗੁੱਡੇ ਜੇ ਦੁਖਣ ਲੱਗ ਜਾਂਦੇ ਨੇ।
ਹੋਰ ਹਾਂ,
ਹੋਰ ਸੁਣਾ ਤਾਈ, ਕਿਵੇਂ ਗੇੜਾ ਮਾਰ ਲਿਆ? ਉਹ ਵੀ ਹਾਂ ਮੀਂਹ ਪੈਂਦੇ ਚ, ਹੁਣ ਤਾਂ ਤੂੰ ਵੀ ਛੇਤੀ ਆਉਂਦੀ ਨਹੀਂ ਹੈਗੀ।
ਕੀ ਕਰਾਂ ਪੁੱਤ, ਘਰੇ ਟਾਈਮ ਹੀ ਨੀ ਲੱਗਦਾ ਕੰਮ ਦਾ, ਡੰਗਰ ਪਸ਼ੂਆਂ ਦਾ ਕੰਮ ਹੁੰਦਾ ਜ਼ਿਆਦੇ।
ਇਹ ਤਾਂ ਗੱਲ ਹੈਗੀ ਆ।
ਦੱਸ, ਮੈਂ ਕੱਲੀ ਆ ਘਰੇ?
ਹਾਂ, ਮੈਂ ਤਾਂ ਕੱਲੀ ਆਂਗੀ, ਇਹੋ ਜਿਹੀ ਕੀ ਗੱਲ ਹੋ ਗਈ? ਹੁਣ ਇਹ ਹੈਗਾ ਖੇਤ ਗਿਆ ਹੋਇਆ, ਉਹ ਛੋਟਾ ਮੁੰਡਾ ਤਾਂ ਦੋਸਤਾਂ ਨਾਲ ਗਿਆ ਹੋਣਾ, ਆ ਵੱਡੀ ਕੂੜਾ ਸਿੱਟਣ ਗਈ ਹੋਈ ਹੈ।
ਲੈ ਚੰਗੀ ਗੱਲ ਆ, ਮੈਂ ਤਾਂ ਤੇਰੇ ਨਾਲ ਉਸੇ ਦੀ ਗੱਲ ਕਰਨ ਆਈ ਸੀ ਮੈਂ।
ਉਹਦੀ ਗੱਲ ਆ?
ਹਾਂ।
ਇਹੋ ਜਿਹੀ ਕਿਹੜੀ ਗੱਲ ਹੋਊਗੀ ਜਿਹੜੀ ਮੈਨੂੰ ਨਹੀਂ ਪਤਾ?
ਦੇਖ ਰਾਜੇ, ਮੈਨੂੰ ਤਾਂ ਦੇਖ ਕਸ਼ਮੀਰ ਨੂੰ ਤਾਂ ਇਹ ਆਦਤ ਹੈ ਨਹੀਂ ਚੁਗਲੀ ਕਰਦੀ ਹੈ, ਫੇਰ ਵੀ ਤੈਨੂੰ ਦੱਸਦੀ ਆ, ਚੰਗੀ ਗੱਲ ਕਹੀ ਆ ਤੇਰੇ ਲਈ।
ਫਿਰ ਦੱਸ ਤਾਂ ਸਹੀ ਤਾਈ, ਕੀ ਗੱਲ ਹੋ ਗਈ?
ਕੱਲ ਮੈਂ ਉਧਰ ਜਾ ਰਹੀ ਸੀ ਲੰਗੀ, ਉਹਦੇ ਹੱਥ 'ਚ ਕੋਈ ਤਾਂਸਲਾ ਨਹੀਂ, ਕੁਛ ਹੋਰ ਨਹੀਂ, ਬਾੜੇ ਕਣੀ ਕੀ ਕਰਨ ਜਾਂਦੀ ਆ ਉਹ?
ਹਾਂ, ਬਾੜੇ ਕਣੀ ਗਈ ਤੀ?
ਹਾਂ,
ਉਹ ਤਾਂ ਅਹ, ਉਹ ਪਾਥੀਆਂ ਪੁੱਥੀਆਂ ਅਹ, ਥੱਲਣ ਗਈ ਤੀ ਤਾਈ, ਊਂ ਤਾਂ ਨਹੀਂ ਹੋ ਜਾਂਦੀ ਹੈਗੀ ਛੇਤੀ।
ਗੌਰ ਕਰ ਲੋ, ਘਰ ਦੀ ਇੱਜ਼ਤ ਹੈ ਉਹ।
ਐਂ ਤਾਂ ਹੁਣ ਗੌਰ ਆ ਤਾਈ, ਇੰਨਾ ਟਾਈਮ ਕੱਢ ਲਿਆ ਉਹਨੇ, ਹੁਣ ਇਹਨਾਂ ਨੂੰ ਵੀ ਤਾਂ ਜਵਾਕਾਂ ਵਾਂਗੂ ਪਾਲਿਆ ਹੈਗਾ। ਤੂੰ ਤਾਂ ਹੋਰੇ ਗੱਲਾਂ ਕਰੀ ਜਾਂਦੀ ਹੈਗੀ।
ਫੋਨ ਤੇ ਗੱਲਾਂ ਕਰਨ ਲੱਗ ਰਹੀ ਸੀ ਕਿਸੇ ਨਾਲ।
ਫੋਨ ਤੇ ਗੱਲਾਂ ਕਰਦੀ ਸੀ?
ਹਾਂ,
ਕੋਈ ਰਿਸ਼ਤੇਦਾਰ ਦਾ ਫੋਨ ਆ ਰਿਹਾ ਹੋਣਾ।
ਤਾਂ ਹੀ ਤਾਂ ਕਹਿੰਦੇ ਤੂੰ ਭੋਲੀ ਐ, ਤੈਨੂੰ ਇਹੀ ਗੱਲਾਂ ਦਾ ਪਤਾ ਨਹੀਂ। ਮੈਨੂੰ ਪਤਾ ਹੈ, ਮੈਂ ਐਵੇਂ ਨੀ ਧੁੱਪ 'ਚ ਵਾਲ ਸਫੇਦ ਕੀਤੇ।
ਦੇਖ ਤਾਈ, ਇੰਨੀ ਉਮਰ ਉਹਨੇ ਬੰਦੇ ਤੋਂ ਬਿਨਾਂ ਕੱਢਤੀ, ਨਾਲੇ ਹੁਣ ਇਹੋ ਜਿਹੇ ਲੱਛਣ ਥੋੜੀ ਕਰੂਗੀ, ਉਹਨੂੰ ਆਪਦਾ ਆਪ ਦਿਖਦਾ ਹੈਗਾ, ਤੈਨੂੰ ਭੁਲੇਖਾ ਲੱਗਿਆ ਹੋਣਾ।
ਨੀ ਤੂੰ ਰਹਿਣ ਦੇ, ਨੀ ਰਹਿਣ ਦੇ, ਮੈਂ ਸਭ ਉਹਦੇ ਲੱਛਣਾਂ ਨੂੰ ਜਾਣਦੀ ਆ। ਮੈਂ ਰਾਤ ਦਿਨ ਉੱਥੋਂ ਦੀ ਲੰਘਦੀ ਆ, ਮੈਂ ਕਿਹੜੇ ਲੱਛਣ ਉਹ ਕਰਦੀ ਐ। ਤੁਸੀਂ ਸੰਭਾਲ ਲਓ ਘਰ।
ਚੱਲ ਤਾਈ, ਜੇ ਤਾਂ ਕਿਹਾ ਹੈਗਾ, ਕੀ ਪਤਾ, ਅਸੀਂ ਗੌਰ ਕਰ ਲਾਂਗੇ, ਵੈਸੇ ਇਹੋ ਜਿਹੀ ਹੈ ਹੀ ਨੀ ਗੀ ਉਹ।
ਨਾ ਗੱਲ ਸੁਣ ਮੇਰੀ, ਜੇ ਉਹ ਵਿਧਵਾ ਦੀ ਵਿਧਵਾ ਦੇ ਉਹ ਚਿੱਟੀ ਚੁੰਨੀ ਲੈ ਕੇ ਰੱਖਿਆ ਕਰੇ, ਉਹ ਤਾਂ ਰੰਗ ਬਰੰਗੇ ਨਿਖਰ ਕੇ ਜਾਂਦੀ ਐ।
ਨਾ ਨਾ ਤਾਈ, ਐ ਨਾ ਕਹਿ।
ਆਹੋ,
ਪਤਾ ਕੀ ਹੈ, ਜੇ ਬੰਦਾ ਮਰ ਗਿਆ, ਹੁਣ ਐ ਥੋੜੀ ਆ ਵੀ ਹੁਣ ਹਰ ਟਾਈਮ ਚਿੱਟੀ ਚੁੰਨੀ, ਉਹਦੇ ਵੀ ਚਾਅ ਨੇ, ਕੱਪੜਾ ਪਾਉਣ ਨਾਲ ਕਿਹੜਾ ਅਗਲੀ ਮਾੜੀ ਹੋ ਗਈ ਫਿਰ।
ਆ ਸੁਰਖੀ ਬਿੰਦੀ ਇਹ ਕਿਹਦੇ ਪਿੱਛੇ ਲਾਉਂਦੀ ਐ? ਮੁੰਡੇ ਹੁੰਦੇ ਤਾਂ ਕਦੇ ਲਾਈ ਨਹੀਂ, ਮੈਂ ਕਦੇ ਦੇਖੀ ਨਹੀਂ ਵੀ ਹਾਂ ਅੱਜ ਨਿਖਰ ਕੇ ਜਾ ਰਹੀ ਐ।
ਚੱਲ ਤਾਈ, ਉਹ ਤੂੰ ਤਾਂ ਉਹੀ ਬੁੜੀਆਂ ਵਾਲੀਆਂ ਗੱਲਾਂ ਕਰੀ ਜਾਂਦੀ ਹੈਗੀ। ਫਿਰ ਵੀ ਮੈਂ ਕਹਿ ਦੂੰਗੀ ਵੀ ਤੂੰ ਨਾ ਲਾਇਆ ਕਰ, ਜੇ ਬੁਰਾ ਲੱਗਦਾਗਾ ਤੇ ਉਹਦਾ ਸੀ ਉਹ ਕਹਿਤਾ ਸੀ ਵੀ ਮਾੜਾ ਮੋਟਾ ਲਾ ਪਾ ਲਿਆ ਕਰ, ਜੀ ਕਰਦਾ ਹੈਗਾ, ਮਾੜੇ ਮੋਟੇ ਨਾਲ ਕੁਝ ਨਹੀਂ ਹੁੰਦਾ ਹੈਗਾ।
ਗੌਰ ਕਰ ਲੈ ਭੋਲੀਏ, ਨੀ ਗੌਰ ਕਰ ਲੈ।
ਚੱਲ ਠੀਕ ਆ, ਚੰਗਾ ਤਾਈ, ਮੈਂ ਗੌਰ ਕਰ ਲੂੰ, ਮੈਂ ਕਹਿ ਦੂੰਗੀ। ਤੂੰ ਦੱਸ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ ਤੇਰੇ ਵਾਸਤੇ, ਤੇ ਇੰਨੀਆਂ ਗੱਲਾਂ ਮਾਰ ਲੀਆਂ।
ਚਾਹ ਤਾਂ ਛੱਡ ਪਰਾਂ, ਮੈਂ ਤੈਨੂੰ ਸਮਝਾਉਣ ਆਈ ਆ ਧੀਏ। ਇਹ ਤੂੰ ਦੇਖ ਲੈ, ਅੱਜ ਕੱਲ ਜ਼ਮਾਨਾ ਬਹੁਤ ਮਾੜਾ ਹੈ। ਤੇਰੇ ਤੇ ਵੀ ਆਊ ਗੱਲ, ਤੇਰੇ ਤੇ ਵੀ ਆਜੂ ਗੱਲ ਵੀ ਉਹ ਇਹੀ ਜਿਹੀ ਹੋਊਗੀ ਫਿਰ ਜਿਹੜੀ ਇਹਨੂੰ ਰੋਕਦੀ ਨਹੀਂ।
ਚੱਲ ਠੀਕ ਆ ਤਾਈ, ਕਰ ਲੂੰਗੀ ਮੈਂ ਇਹਦੇ ਨਾਲ ਗੱਲ।
ਹਾਂ, ਸਾਡੇ ਜ਼ਮਾਨੇ 'ਚ ਤਾਂ ਦੋ ਘੜੀ ਸਰ ਨਹੀਂ ਪਾਉਂਦੀਆਂ ਤੇ ਤੇ ਵਿਧਵਾ ਤੀਵੀਆਂ।
ਇਹ ਤਾਂ ਹੈ ਤਾਈ, ਫਿਰ ਉਹੀ ਗੱਲ ਆ ਨਾ, ਮੈਂ ਤਾਂ ਹੀ ਤੈਨੂੰ ਕਹੀ ਜਾਂਦੀ ਆ ਵੀ ਉਹ ਟਾਈਮ ਨਹੀਂ ਰਿਹਾ ਅੱਜ ਕੱਲ, ਇਹ ਚੀਜ਼ਾਂ ਕੋਈ ਸੋਚਦਾ ਨਹੀਂ ਹੈਗਾ।
ਹਾਂ, ਜਿਹੜਾ ਸੋਚਦਾ ਕਿਉਂ ਨਹੀਂ? ਉਹੀ ਫਿਰ ਲੋਕਾਂ ਨੂੰ ਦਾਗ ਲਵਾਈ ਜਾਓ, ਫਿਰ ਘਰ ਦੀ ਇੱਜ਼ਤ ਫਰੋਲੀ ਜਾਓ, ਆਪਾਂ ਨੂੰ ਕੀ ਲੈਣਾ?
ਹਾਂ।
ਹਾਂ, ਮੈਂ ਤਾਂ ਜਾਣੀ ਆ, ਚੰਗਾ ਭਾਈ, ਤੂੰ ਸਮਝਦੀ ਨਹੀਂ ਹੈਗੀ।
ਹਾਏ ਹਾਏ, ਹੱਦ ਹੋ ਗਈ, ਤਾਈ ਨੇ ਵੀ ਦੇਖ ਲਿਆ। ਮੈਂ ਤਾਂ ਇਹਨੂੰ ਕਲੱਛਣੀ ਨੂੰ ਪਹਿਲੀ ਰੋਕਦੀ ਤੀ ਵੀ ਇਹ ਲੱਛਣ ਨਾ ਕਰ, ਨਾ ਕਰ, ਲੋਕ ਗੱਲਾਂ ਕਰਨਗੇ। ਉਹੀ ਗੱਲ ਹੋ ਗਈ ਨਾ, ਮੈਂ ਵੀ ਕਿੰਨਿਆਂ ਕਦੇ ਮੂੰਹ ਬੰਦ ਕਰੂੰ। ਤਾਈ ਹੁੰਦੇ ਤਾਂ ਨਾ ਮੈਂ ਵੀ ਨਹੀਂ ਬੋਲੀ, ਮੈਂ ਤਾਂ ਇਹਨੂੰ ਚੰਗੀ ਹੋ ਕਿਹਾ। ਜੇ ਮੈਂ ਤਾਈ ਦੀ ਹਾਂ 'ਚ ਹਾਂ ਕਰ ਦਿੰਦੀ, ਇਹ ਗੱਲ ਵੱਧਦੀ, ਤਾਈ ਵੀ ਦੋ ਗੱਲਾਂ ਹੋਰ ਵਧਾ ਕੇ ਕਰਦੀ। ਚੱਲ ਮਨਾ, ਇਹਦੇ ਨਾਲ ਗੱਲ ਕਰਦੀ ਆ ਮੈਂ, ਇਹਨੂੰ ਆ ਜਾਣ ਦੇ। ਹੁਣ ਤੱਕ ਤਾਂ ਮੈਂ ਚੁੱਪ ਤੀ, ਵੜਨ ਦੇ ਇਹਨੂੰ ਘਰੇ। ਕੋਈ ਨਾ, ਮੈਂ ਪੁੱਛੂੰ ਜੇ ਇਹ ਬਾਹਰ ਨਿਕਲ ਵੀ ਜਾਵੇ।